ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਕੁਸ਼ਤੀਆਂ ਤਾਂ ਬਹੁਤ ਦੇਖੀਆਂ ਹੋਣਗੀਆਂ, ਪਰ ਆਹ ਕੁਸ਼ਤੀ ਵੀ ਜ਼ਰੂਰ ਦੇਖੀ ਹੋਗੀ। मेरे महाराष्ट्र वाले भाइयों ने तो जरूर ही देखी होगी ये कुश्ती, क्योंकि ये कुश्ती महाराष्ट्र में हुई थी। ਦੋਸਤੋ ਇਹ ਕੁਸ਼ਤੀ ਮੈਨੂੰ ਬਹੁਤ ਵਧੀਆ ਲੱਗੀ, ਮੈਂ ਕਈ ਵਾਰ ਦੇਖੀ, ਇੱਕ ਵਾਰ, ਦੋ ਵਾਰ, ਚਾਰ ਵਾਰ, ਕਮ ਸੇ ਕਮ ਦਸ ਵਾਰ। ਤੇ ਇਹ ਕੁਸ਼ਤੀ ਮੈਨੂੰ ਤਾਂ ਵਧੀਆ ਲੱਗੀ ਕਿਉਂਕਿ ਇੱਕ ਬੁੱਢਾ ਸ਼ੇਰ ਇੱਕ ਟਾਈਗਰ ਤੇ ਭਾਰੀ ਕਿਵੇਂ ਪੈ ਗਿਆ। ਬੁੱਢਾ ਸ਼ੇਰ ਭੁਪਿੰਦਰ ਅਜਨਾਲਾ, ਚਾਲੀ ਪੰਤਾਲੀ ਸਾਲ ਏਜ ਵੀ ਹੈ, ਵਧੀਆ ਮੱਲ ਹੈ, ਬਹੁਤ ਤੰਦਰੁਸਤ, ਤਕੜਾ ਔਰ ਤਜਰਬੇਕਾਰ ਮੱਲ ਹੈ। ਇਹ ਪੱਚੀ ਸਾਲ ਦਾ ਮੁੰਡਾ ਸਿਕੰਦਰ ਸ਼ੇਖ, ਮਹਾਰਾਸ਼ਟਰ ਦੀ ਸ਼ਾਨ, ਇੰਡੀਆ ਦੀ ਸ਼ਾਨ ਕਹਿ ਲਓ, ਬਹੁਤ ਵਧੀਆ ਮੱਲ ਹੈ, ਪੰਜਾਬ ਵਿੱਚ ਆਉਂਦਾ ਘੁਲਦਾ। ਸੋ ਇਹਨਾਂ ਨਾਲ ਇਹ ਕੁਸ਼ਤੀ ਹੋਈ, ਬਹੁਤ ਵਧੀਆ ਹੋਈ। ਸਿਕੰਦਰ ਸ਼ੇਖ ਹਮੇਸ਼ਾ ਅਟੈਕਿੰਗ ਕੁਸ਼ਤੀ ਲੜਦਾ ਹੈ, ਅਟੈਕ ਤੇ ਅਟੈਕ, ਅਟੈਕ ਤੇ ਅਟੈਕ ਕਰਕੇ ਉਹਨੇ ਇੰਨੇ ਅਟੈਕ ਕੀਤੇ ਕਿ ਭੁਪਿੰਦਰ ਅਜਨਾਲਾ ਦੀ ਮੱਤ ਕੱਟ ਗਈ। ਪਰ ਮੱਤ ਭੁਪਿੰਦਰ ਅਜਨਾਲਾ ਦੀ ਕੱਟਦੀ ਨਹੀਂ ਹੈਗੀ, ਉਹ 'ਤੇ ਜਿੰਨਾ ਮਰਜ਼ੀ ਅਟੈਕ ਹੋਈ ਜਾਵੇ ਡਿਫੈਂਸਿਵ ਵੀ ਹੋਈ ਜਾਂਦਾ ਔਰ ਆਪਣੇ ਸਹੀ ਸਮੇਂ ਦਾ, ਸਹੀ ਟਾਈਮ ਦਾ ਇੰਤਜ਼ਾਰ ਕਰਦਾ। ਸੋ ਸਿਕੰਦਰ ਸ਼ੇਖ ਨੇ ਉਹਨੂੰ ਪਰੇਸ਼ਾਨ ਕਾਫੀ ਕਰਿਆ, ਦਾਅ ਪਰ ਦਾਅ, ਦਾਅ ਤੇ ਦਾਅ ਖੂਬ ਮਾਰੇ, ਘੁੰਮਣ ਘੇਰੀਆਂ ਖੂਬ ਘਕਰੀਆਂ ਉਹਦੀਆਂ। ਪਰ ਭੁਪਿੰਦਰ ਅਜਨਾਲਾ ਬਹੁਤ ਹੀ ਮੰਝਿਆ ਹੋਇਆ, ਪੁਰਾਣਾ ਔਰ ਤਜਰਬੇਕਾਰ ਮੱਲ ਹੈ। ਉਹ ਇਹੋ ਜਿਹਾ ਹਿੰਦੁਸਤਾਨ ਦਾ ਕੋਈ ਮੱਲ ਨਹੀਂ ਜਿ ਜਿਹਦੇ ਨਾਲ ਉਹਦਾ ਪੇਚਾ ਨਹੀਂ ਪਿਆ, ਔਰ ਉਹਨੇ ਮੱਲਾਂ ਨੂੰ, ਤਕੜੇ ਤਕੜੇ ਮੱਲਾਂ ਨੂੰ ਹਰਾਇਆ ਹੋਇਆ। ਸੋ ਸਿਕੰਦਰ ਸ਼ੇਖ ਨੇ ਦਾਅ ਬਹੁਤ ਵਧੀਆ ਮਾਰਿਆ ਇਹਨੂੰ, ਭੁਪਿੰਦਰ ਨੂੰ, ਪਰ ਉਹ ਸੰਭਲ ਗਿਆ ਅਗਲਾ, ਆਪਣੀ ਜਾਨ ਉਹਦੇ ਬਾਜੂਆਂ ਵਿੱਚ ਜਾਨ ਹੈ ਔਰ ਤਜਰਬਾ, ਦੋਨੇ ਚੀਜ਼ਾਂ ਮੈਂ ਪਹਿਲਾਂ ਹੀ ਕਹਿ ਰਿਹਾ ਤੁਹਾਨੂੰ। ਔਰ ਕਿਵੇਂ ਬੰਦਾ ਆਪਣੀ ਆਪਣੇ ਆਪ ਹੀ ਆਪਣੇ ਦਾਅ ਥੱਲੇ ਆ ਗਿਆ ਸਿਕੰਦਰ ਸ਼ੇਖ, ਸਾਰਾ ਜਾ ਕੇ ਮੱਥਾ ਪਿੱਟਦਾ ਉਹ ਆਪਣਾ। ਸਿਕੰਦਰ ਸ਼ੇਖ ਦੇਖਦਾ ਕਿ ਯਾਰ ਇਹ ਬਣ ਕੀ ਗਿਆ। ਉਹਨੇ ਇਹੋ ਜਿਹਾ ਦਾਅ ਮਾਰਿਆ, ਸਿਕੰਦਰ ਸ਼ੇਖ ਨੇ ਸੋਚਿਆ ਵੀ ਬਸ ਮੈਂ ਇਹਨੂੰ ਕਰ ਲਿਆ ਕਾਬੂ। ਘੁੰਮਣ ਘੇਰੀ ਜੀ ਘੁਮਾ ਕੇ ਜਦੋਂ ਉਹਨੇ ਇਕੱਠਾ ਜਿਹਾ ਕਰਨ ਦੀ ਕੋਸ਼ਿਸ਼ ਕਰੀ ਤਾਂ ਉਹਨੇ ਭੁਪਿੰਦਰ ਅਜਨਾਲਾ ਨੇ ਉੱਥੇ ਹੀ ਦੱਬ ਲਿਆ ਕੂਹਣੀ ਲਾ ਕੇ। ਸੋ ਇਹ ਹੁੰਦਾ ਇੱਕ ਚੰਗੇ ਪਹਿਲਵਾਨ ਦੀ ਇਹੀ ਸਿਫਤ ਹੁੰਦੀ ਹੈ, ਇਹੀ ਉਹਦੀ ਵਡਿਆਈ ਹੁੰਦੀ ਹੈ, ਇਹੀ ਉਹਦੀ ਕਰਤ ਵਿੱਦਿਆ ਹੁੰਦੀ ਹੈ ਵੀ ਕਦੋਂ ਉਹ ਕੀ ਕਰ ਜੇ, ਔਰ ਉਹ ਬਰੀਕੀ ਨਾਲ ਦੇਖਦਾ ਰਹਿੰਦਾ। ਯਾਨੀ ਕਿ ਉਹਦੇ ਤੇ ਸਿਕੰਦਰ ਸ਼ੇਖ ਜਦੋਂ ਇੰਨਾ ਹੈਵੀ ਹੋ ਰਿਹਾ ਸੀ ਤਾਂ ਉਹਨੇ ਆਪਣਾ ਮੈਂਟਲੀ ਅਪਸ ਉਹ ਆਪਣਾ ਆਪਾ ਨਹੀਂ ਖੋਇਆ ਔਰ ਬਿਲਕੁਲ ਆਪਣੇ ਸਟੈਮਨਾ ਬਣਾਈ ਰੱਖਿਆ। ਔਰ ਐਨ ਮੌਕੇ ਤੇ ਜਦੋਂ ਇਹ ਲੱਗਿਆ ਸਿਕੰਦਰ ਸ਼ੇਖ ਨੂੰ ਕਿ ਬਸ ਇਹ ਤਾਂ ਗਿਆ ਹੁਣ, ਤੇ ਉਹਨੂੰ ਦੇਖਦੇ ਦੇਖਦੇ ਹੀ ਅੱਖ ਦੇ ਇਸ਼ਾਰੇ ਨਾਲ ਹੀ ਭੁਪਿੰਦਰ ਨੂੰ ਚਿੱਤ ਕਰ ਗਿਆ। ਕਦੋਂ ਕੀ ਹੋ ਗਿਆ, ਸਿਕੰਦਰ ਸ਼ੇਖ ਦੇਖਦਾ ਹੀ ਰਹਿ ਗਿਆ ਵਿਚਾਰਾ। ਸੋ ਇਹ ਕੁਸ਼ਤੀ ਆਪ ਲੋਗੋਂ ਨੇ बहुत पहले भी देखी होगी महाराष्ट्र वाले भाइयों, और मैंने भी कई बार देखी है, लेकिन इस पर रिव्यू नहीं किया था। लेकिन मैंने कहा यार कुश्तियाँ ज़्यादा आ नहीं रही हैं, क्या करा जाए, अब नई नई कुश्तियाँ अच्छे मल्लों की बड़े दंगल अब नहीं हो रहे हैं, तो क्यों ना किसी पुरानी वीडियो पे रिव्यू कर दिया जाए। सो जिस भाई ने अभी तक नहीं देखी थी वो ज़रूर देखें, और जिस भाई ने देखी भी होगी और हमारे चैनल पे ये रिव्यू देखा उसको ये रिव्यू कैसा लगा, और अच्छा लगा तो ज़रूर अपना एक प्यारा सा कमेंट छोड़ें। ਸੋ ਦੋਸਤੋ, ਬੱਲੇ ਬੱਲੇ ਵਲੌਗ ਚੈਨਲ ਸਿਰਫ ਤੁਹਾਡਾ ਚੈਨਲ ਹੈ, ਤੁਹਾਡੇ ਮਨ ਪਸੰਦੀਦਾ ਪਹਿਲਵਾਨਾਂ ਦੀਆਂ ਇਹਦੇ ਵਿੱਚ ਕੁਸ਼ਤੀਆਂ ਦਿਖਾਈਆਂ ਜਾਂਦੀਆਂ ਨੇ, ਹੋਰ ਵੀ ਮਨਪਸੰਦ ਵੀਡੀਓਜ਼ ਡਾਲੀਆਂ ਜਾਂਦੀਆਂ ਨੇ। ਜੇ ਕਿਸੇ ਭੈਣ ਭਰਾ ਨੇ ਕੋਈ ਆਪਣੀ ਵੀਡੀਓ ਪਵਾਉਣੀ ਹੋਵੇ ਜਾਂ ਆਪਣੇ ਨਗਰ ਖੇਤਰ ਦੇ ਆਸ-ਪਾਸ ਦੀ ਕੋਈ ਘਟਨਾ ਹੋਵੇ, ਕਈ ਵਾਰੀ ਚੈਨਲਾਂ 'ਤੇ ਨਹੀਂ ਆ ਪਾਉਂਦੀਆਂ ਹੈ ਨਾ, ਵੱਡੇ ਚੈਨਲ ਅਪਲੋਡ ਨਹੀਂ ਕਰਦੇ, ਤਾਂ ਉਹ ਮੈਂ ਨੀਚੇ ਨੰਬਰ ਦੇ ਦੂੰਗਾ, ਮੇਰੇ WhatsApp 'ਤੇ ਵੀਡੀਓਜ਼ ਭੇਜ ਦਿਆ ਕਰੇ। ਜੇ ਲੱਗਦਾ ਹੋਇਆ ਕਿ ਹਾਂ ਇਹ ਪਾ ਦੇਣੀ ਚਾਹੀਦੀ ਹੈ, ਲੀਗਲ ਵੀਡੀਓ, ਸਹੀ ਵੀਡੀਓ, ਸੱਚੀ ਵੀਡੀਓ, ਤਾਂ ਆਪਾਂ ਅਪਲੋਡ ਕਰ ਦਿਆਂਗੇ। ਉਹਦੇ 'ਤੇ ਕੋਈ ਰਿਐਕਸ਼ਨ ਕਰਾਉਣਾ ਹੋਵੇ ਕਿਸੇ ਵੀਡੀਓ ਤੋਂ, ਉਹ ਵੀ ਹੋ ਜਾਊਗਾ। ਸੋ ਦੋਸਤੋ ਵੀਡੀਓ ਲੰਬੀ ਹੋ ਰਹੀ ਹੈ, ਇਹਦੇ ਨਾਲ ਹੀ ਠੰਡ ਬਹੁਤ ਹੈ, ਆਪਣਾ ਖਿਆਲ ਰੱਖੋ। ਸ਼ਾਮ ਨੂੰ ਸੁੰਡ ਜ਼ਰੂਰ ਖਾਇਆ ਕਰੋ, ਦੇਸੀ ਘਿਓ 'ਚ ਸੁੰਡ ਅਤੇ ਗੁੜ ਭੁੰਨ ਕੇ ਜਿ ਮੂੰਗਫਲੀ ਦੇ ਦਾਣੇ ਪਾ ਲਿਆ ਕਰੋ ਜਾਂ ਥੋੜ੍ਹੀਆਂ ਬਦਾਮਾਂ ਦੀ ਗਿਰੀਆਂ, ਇੰਨੀ ਕੁ ਸਾਰੀ ਸੁੰਡ ਰੋਜ਼ ਖਾਇਆ ਕਰੋ, ਤਾਕਤ ਔਰ ਬਲਵਾਨ ਬਣਾਉਂਦੀ ਹੈ। ਔਰ ਅਲਸੀ ਦੀਆਂ ਪਿੰਨੀਆਂ ਤਾਂ ਜ਼ਰੂਰ ਖਾਓ, ਬਾਕੀ ਖੋਇਆ ਪੰਜੀਰੀ ਸਭ ਪਹਿਲਵਾਨੀ ਖੁਰਾਕ ਖਾਓ, ਤੰਦਰੁਸਤ ਰਹੋ। ਅੱਠ ਦਸ ਗਿਰੀਆਂ ਬਦਾਮ ਦੀਆਂ ਔਰ ਇੱਕ ਦੋ ਛੁਆਰੇ ਵੀ ਖਾ ਲਿਆ ਕਰੋ, ਇਹ ਬਹੁਤ ਫਾਇਦੇਮੰਦ ਹੈ। ਅੰਜੀਰ, ਦੋ ਅੰਜੀਰਾਂ ਖਾਣੀਆਂ ਨਾ ਭੁੱਲਿਆ ਕਰੋ। ਅੱਜ ਕੱਲ੍ਹ ਖਜੂਰ ਬਹੁਤ ਸਸਤੀ ਹੈ।